ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਰੈਂਡਸ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਮੋਢੇ ਦੀ ਸਿਲਾਈ ਲਗਾਉਣ ਦਾ ਬਿਲਕੁਲ ਸਹੀ ਤਰੀਕਾ, ਠੀਕ ਆ? ਤੇ ਅੰਡਰਗਰਾਉਂਡ ਆਪਾਂ ਸਿਲਾਈ ਲਗਾਵਾਂਗੇ। ਤੇ ਫਰੈਂਡਸ, ਇੱਕ ਤੁਹਾਡੇ ਕਮੈਂਟ ਆਉਂਦੇ ਆ ਕਿ ਆਪਾਂ ਜਦੋਂ ਪਲੇਟ ਪਾ ਲੈਂਦੇ ਆ, ਅਗਲਾ ਪਾਸਾ ਉੱਚਾ ਹੋ ਜਾਂਦਾ ਆ, ਪਿਛਲਾ ਪਾਸਾ ਲੰਮਾ ਹੋ ਜਾਂਦਾ ਆ kameez ਦਾ। ਤੇ ਇਹਦਾ ਆਪਾਂ ਹੱਲ ਦੱਸਾਂਗੇ। ਤੇ ਇਹਦੇ ਨਾਲ ਕੀ ਹੁੰਦਾ ਆ ਕਿ ਆਪਣਾ ਬਾਰਡਰ ਵੀ ਉੱਚਾ ਨੀਵਾਂ ਹੋ ਜਾਂਦਾ ਆ। ਆਪਾਂ ਬਾਰਡਰ ਜਿਹੜਾ ਬਰਾਬਰ ਬਰਾਬਰ ਕਿੱਦਾਂ ਲਿਆ ਸਕਦੇ ਆ ਪਲੇਟਾਂ ਵਾਲੇ kameez ਦਾ, ਇਹ ਵੀ ਸਿੱਖਾਂਗੇ। ਪਹਿਲਾਂ ਆਪਾਂ ਮੋਢੇ ਦੀ ਸਿਲਾਈ ਦੇਖ ਲੈਂਦੇ ਆ ਕਿੱਦਾਂ ਲਗਾਉਣੀ ਆ, ਠੀਕ ਹੈ। ਇਦਾਂ ਆਪਾਂ ਤਰਪਾਈ ਵਾਲੇ ਕੱਪੜੇ ਨੂੰ ਇਦਾਂ ਬਾਹਰ ਕੱਢ ਲੈਣਾ ਹੈ। ਬੈਕ ਨੈਕ ਮੈਂ ਬਣਾ ਲਿਆ ਹੋਇਆ ਆ ਤੇ ਦੇਖੋ ਇਹਦਾ ਤਰਪਾਈ ਵਾਲਾ ਕੱਪੜਾ ਆ ਮੈਂ ਬਾਹਰ। ਇਸ ਤੋਂ ਬਾਅਦ ਆਪਾਂ ਆਪਣੇ kameez ਦਾ ਅਗਲਾ ਹਿੱਸਾ ਲੈਣਾ ਆ। ਦੇਖੋ ਇਹ ਵਾਲਾ ਫਰੰਟ ਪਾਰਟ ਇਹਨੂੰ ਲਵਾਂਗੇ ਤੇ ਆਪਾਂ ਦੇਖੋ ਇਹਦਾ ਵੀ ਨੈਕ ਬਣਾ ਲਿਆ ਹੋਇਆ ਆ। ਤੇ ਹੁਣ ਆਪਾਂ ਇਹਦੀ ਆਪਾਂ ਸਿਲਾਈ ਕਿੱਦਾਂ ਲਗਾਉਣੀ ਆ, ਠੀਕ ਹੈ। ਦੇਖੋ ਇਹ ਜਿਹੜੀ ਆਪਣੀ ਲੱਗੀ ਹੋਈ ਆ ਰੇਵ ਟਾਕੀ, ਬਿਲਕੁਲ ਇਹਦੇ ਨਾਲ ਰੱਖ ਕੇ ਆਪਾਂ ਇਹਨੂੰ ਬਿਲਕੁਲ ਸੈੱਟ ਕਰ ਲੈਣਾ ਹੈ ਤੇ ਇੱਥੇ ਆਪਾਂ ਲਗਾ ਲੈਣੀ ਆ ਸਿਲਾਈ। ਡਬਲ ਕਰਕੇ ਸਿਲਾਈ ਲਗਾਵਾਂਗੇ, ਠੀਕ ਆ। ਜਿੱਥੋਂ ਤੱਕ ਆਪਣੀ ਇਹ ਵਾਲੀ ਟਾਕੀ ਲੱਗੀ ਹੋਈ ਆ ਉਹ ਰੇਬ ਟਾਕੀ, ਉਹਦੇ ਬਿਲਕੁਲ ਨਾਲ ਕਰਕੇ ਰੱਖਣਾ ਹੈ, ਉਹਦੇ ਉੱਪਰ ਨਹੀਂ ਚੜਾ ਕੇ ਰੱਖਣਾ। ਬਿਲਕੁਲ ਜਿੱਥੇ ਸਿਲਾਈ ਵੱਜੀ, ਸਿਲਾਈ ਦੇ ਨਾਲ ਹੀ ਆਪਾਂ ਬਿਲਕੁਲ ਇਹਨੂੰ ਸੈੱਟ ਕਰਕੇ ਤੇ ਇਸ ਤਰੀਕੇ ਦੇ ਨਾਲ ਆਪਾਂ ਸਿਲਾਈ ਲਗਾ ਲੈਣੀ ਆ, ਠੀਕ ਆ। ਤੇ ਇਹ ਸਿਲਾਈ ਆਪਾਂ ਹੁਣ ਡਬਲ ਕਰ ਦੇਣੀ ਆ ਤੇ ਸੇਮ ਤਰੀਕੇ ਦੇ ਨਾਲ ਹੀ ਆਪਾਂ ਦੂਜੇ ਮੋਢੇ ਦਾ ਵੀ ਜਿਹੜਾ ਸਿਲਾਈ ਲਗਾ ਲਾਂਗੇ। ਮੈਂ ਇੱਕ ਤਰੀਕਾ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਆ ਮੋਢੇ ਦੀ ਸਿਲਾਈ ਲਗਾਉਣ ਦਾ, ਔਰ ਥੋੜ੍ਹਾ ਜਿਹਾ ਉਹ ਟਫ ਆ, ਥੋੜ੍ਹੀ ਜਿਹੀ ਸਮਝਣ ਵਿੱਚ ਮੁਸ਼ਕਲ ਹੁੰਦੀ ਆ। ਅਗਰ ਤੁਹਾਨੂੰ ਉਹ ਵਾਲਾ ਤਰੀਕਾ ਔਖਾ ਲੱਗੇ, ਫਿਰ ਤੁਸੀਂ ਇਸ ਤਰੀਕੇ ਦੇ ਨਾਲ ਵੀ ਜਿਹੜੀ ਮੋਢੇ ਦੀ ਸਿਲਾਈ ਲਗਾ ਸਕਦੇ ਹੋ। ਤੇ ਤਰਪਾਈ ਕਰਨ ਤੋਂ ਬਾਅਦ ਬਿਲਕੁਲ ਆਪਣੀ ਇਹ ਜਿਹੜੀ ਧਾਗੇ ਧੁਗੇ ਸਾਰੇ ਜਿਹੜੇ ਹੁੰਦੇ ਆ ਗੁੰਮ ਹੋ ਜਾਂਦੇ ਆ, ਮਤਲਬ ਅੰਡਰਗਰਾਉਂਡ ਹੋ ਜਾਂਦੇ ਆ, ਓਕੇ। ਤੇ ਦੇਖੋ ਇੱਥੇ ਵੀ ਆਪਾਂ ਡਬਲ ਕਰਕੇ ਸਿਲਾਈ ਲਗਾ ਲਾਂਗੇ। ਤੇ ਇਹ ਸਿਲਾਈਆਂ ਲਗਾਉਣ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਕੱਪੜੇ ਨੂੰ ਆਪਾਂ ਫੋਲਡ ਕਿੱਦਾਂ ਕਰਨਾ ਆ। ਇਹ ਕੱਪੜੇ ਨੂੰ ਆਪਾਂ ਹੁਣ ਸੂਈ ਧਾਗੇ ਦੀ ਹੈਲਪ ਨਾਲ ਫੋਲਡ ਕਰਨਾ ਆ। ਤੇ ਦੇਖੋ ਤੇ ਪਹਿਲਾਂ ਸੂਈ ਧਾਗੇ ਨਾਲ ਕੱਚਾ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਤਰਪਾਈ ਕਰ ਲਾਂਗੇ। ਦੇਖੋ ਇਸ ਤਰੀਕੇ ਦੇ ਨਾਲ ਆਪਾਂ ਇਹ ਨੈਕ ਬਣਾਇਆ। ਫਰੰਟ ਨੈਕ ਵੀ ਮੈਂ ਇਸ ਸਲਵਾਰ ਨਾਲ ਦੇ ਕੱਪੜਾ ਲਾ ਕੇ ਬਣਾਇਆ ਸੀ, ਕਿਉਂਕਿ suit ਨਾਲ ਦਾ ਕੱਪੜਾ ਮੇਰੇ ਕੋਲ ਬਚਿਆ ਨਹੀਂ ਸੀ। ਸਲਵਾਰ ਨਾਲ ਦੇ ਕੱਪੜੇ ਹੀ ਮੈਂ ਦੋਨੋਂ ਸਾਈਡਾਂ ਦਾ ਜਿਹੜਾ ਗਲਾ ਬਣਾਇਆ ਵਾ, ਅਗਲਾ ਪਿਛਲਾ। ਹੁਣ ਇਹ ਜਿਹੜਾ ਕੱਪੜਾ ਹੈ ਇਹਨੂੰ ਇਸ ਤਰ੍ਹਾਂ ਡਬਲ ਫੋਲਡ ਕਰ ਲੈਣਾ ਹੈ ਕਰਕੇ ਤੇ ਇੱਥੇ ਆਪਾਂ ਸੂਈ ਧਾਗੇ ਦੀ ਹੈਲਪ ਦੇ ਨਾਲ ਇੱਥੇ ਆਪਾਂ ਕੱਚਾ ਕਰਨਾ ਹੈ, ਠੀਕ ਹੈ। ਅਗਰ ਤੁਸੀਂ ਤਰਪਾਈ ਕਰਨਾ ਚਾਹੁੰਦੇ ਹੋ ਤਾਂ ਨਾਲ ਨਾਲ ਤਰਪਾਈ ਵੀ ਕਰ ਸਕਦੇ ਹੋ, ਪਰ ਮੈਂ ਪਹਿਲਾਂ ਇੱਥੇ ਕੱਚਾ ਕਰਦੀ ਹੁੰਦੀ ਹਾਂ ਸੂਈ ਧਾਗੇ ਦੇ ਨਾਲ, ਜਾਂ ਫਿਰ ਪਿੰਨਾ ਲਗਾ ਕੇ ਸੈੱਟ ਕਰ ਲੈਂਦੀ ਹੁੰਦੀ ਹਾਂ, ਉਸ ਤੋਂ ਬਾਅਦ ਮੈਂ ਇੱਥੇ ਤਰਪਾਈ ਕਰਦੀ ਹਾਂ, ਠੀਕ ਆ। ਦੇਖੋ ਇਸ ਤਰੀਕੇ ਦੇ ਨਾਲ ਆਪਾਂ ਸਾਰੇ ਕੱਪੜੇ ਨੂੰ ਇਦਾਂ ਫੋਲਡ ਕਰ ਲੈਣਾ ਹੈ ਤੇ ਇੱਥੇ ਆਪਾਂ ਕੱਚਾ ਕਰ ਲਾਂਗੇ, ਠੀਕ ਆ। ਤੇ ਫਰੈਂਡਸ, ਇਹ ਤੋਂ ਬਾਅਦ ਆਪਾਂ ਦੇਖਾਂਗੇ ਕਿ ਆਪਾਂ ਆਪਣੇ ਜਿਹੜੇ ਬਾਰਡਰ ਹੁੰਦੇ ਆ kameez ਦੇ, ਦੋ ਅਗਲੇ ਪਿਛਲੇ ਦੋਨੋਂ ਬਾਰਡਰ ਆਪਾਂ ਬਰਾਬਰ ਬਰਾਬਰ ਕਿੱਦਾਂ ਲਿਆਉਣੇ ਹੁੰਦੇ ਆ। ਤੇ ਸਿਰਫ ਸਾਈਡ ਸਿਲਾਈ ਆਪਾਂ ਥੋੜ੍ਹੇ ਜਿਹੇ ਗਲਤ ਤਰੀਕੇ ਨਾਲ ਮਾਰਦੇ ਆ, ਇਹਦੇ ਕਰਕੇ ਆਪਣੇ ਜਿਹੜੇ ਬਾਰਡਰ ਆ ਉੱਚੇ ਨੀਵੇਂ ਹੋ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਦੋਂ ਪਲੇਟ ਪਾਉਂਦੇ ਆ ਆਪਾਂ ਤੇ ਫਿਰ ਪਲੇਟਾਂ ਦੇ ਕਰਕੇ ਅਗਲਾ ਪਾਸਾ ਉੱਚਾ ਹੋਣਾ ਹੀ ਹੁੰਦਾ ਆ। ਇਸ ਕਰਕੇ ਆਪਾਂ ਆਪਣੇ ਜਿਹੜੇ ਪਲੇਟ ਆ ਉੱਚੇ ਨੀਵੇਂ ਹੋ ਜਾਂਦੇ ਆ। ਪਰ ਅਗਰ ਆਪਾਂ ਸਾਈਡ ਸਿਲਾਈ ਢੰਗ ਨਾਲ ਲਗਾਈਏ ਤੇ ਆਪਣੀ ਜਿਹੜੀ ਆ ਪਲੇਟ, ਜਿਹੜੇ ਬਾਰਡਰ ਕਦੀ ਵੀ ਉੱਚੇ ਨੀਵੇਂ ਨਹੀਂ ਹੁੰਦੇ, ਠੀਕ ਆ। ਦੇਖੋ ਇਹ ਆਪਣੀ ਹੁਣ ਇਦਾਂ ਕਰਕੇ ਤਰਪਾਈ ਹੋ ਜਾਣੀ ਆ ਤੇ ਜਿਹੜੇ ਧਾਗੇ ਧੁਗੇ ਸਾਰੇ ਆਪਣੇ ਅੰਡਰਗਰਾਉਂਡ ਹੋ ਜਾਣੇ ਆ।
ਹੁਣ ਦੇਖੋ ਆਪਾਂ ਸਿਲਾਈ ਕਿੱਦਾਂ ਲਗਾਉਂਦੇ ਆ ਸਾਈਡ ਵਾਲੀ। ਆਪਾਂ ਇਦਾਂ ਕਰਕੇ ਪਲੇਟ ਪਾਉਣ ਤੋਂ ਬਾਅਦ ਇਦਾਂ ਸਿਲਾਈ ਲਗਾ ਲੈਂਦੇ ਆ, ਬਟ ਇਹ ਤਰੀਕਾ ਆਪਣਾ ਗਲਤ ਹੈਗਾ ਆ, ਠੀਕ ਹੈ, ਕਿਉਂਕਿ ਆਪਣੇ ਉੱਪਰ ਵਾਲੀ ਸਾਈਡ ਤੋਂ ਆਪਣਾ ਅੱਧੇ ਇੰਚ ਦੇ ਹਿਸਾਬ ਨਾਲ ਕੱਪੜਾ ਆਪਣਾ ਜਾਂਦਾ ਆ ਪਲੋਈ ਦੇ ਵਿੱਚ, ਸੋ ਤਾਂ ਕਰਕੇ ਆਪਣਾ kameez ਅਗਲਾ ਪਾਸਾ ਉੱਚਾ ਹੋ ਜਾਂਦਾ। ਆਪਾਂ ਕੀ ਕਰਨਾ ਆ, ਨੀਚੇ ਵਾਲੀ ਸਾਈਡ ਤੋਂ ਜਿੱਥੇ ਬਾਰਡਰ ਆ, ਬਿਲਕੁਲ ਬਾਰਡਰ ਨਾਲ ਬਾਰਡਰ ਮਿਲਾ ਕੇ ਇਦਾਂ ਤੇ ਫਿਰ ਆਪਾਂ ਇਹਨੂੰ ਸੈੱਟ ਕਰਨਾ ਹੁੰਦਾ, ਨਾ ਕਿ ਆਪਾਂ ਉੱਪਰੋਂ ਮੋਢੇ ਤੋਂ ਸੈੱਟ ਕਰਨਾ ਹੁੰਦਾ। ਸਭ ਤੋਂ ਪਹਿਲਾਂ ਹੀ ਆਪਣੀ ਗਲਤੀ ਇਹੋ ਹੀ ਹੈ ਕਿ ਆਪਾਂ ਉੱਪਰੋਂ ਮੋਢੇ ਤੋਂ ਮਿਲਾ ਕੇ ਤੇ ਆਪਾਂ ਸਿਲਾਈ ਲਗਾਉਣੀ ਸ਼ੁਰੂ ਕਰ ਦਿੰਦੇ ਆ ਫਿਟਿੰਗ ਵਾਲੀ। ਆਪਾਂ ਸਭ ਤੋਂ ਪਹਿਲਾਂ ਨੀਚੇ ਵਾਲੀ ਸਾਈਡ ਤੋਂ ਬਾਰਡਰ ਮਿਲਾਉਣਾ ਹੈ, ਬਾਰਡਰ ਮਿਲਾਉਣ ਤੋਂ ਬਾਅਦ ਫਿਰ ਆਪਾਂ ਇੱਥੇ ਸਿਲਾਈ ਲਗਾਉਣੀ ਆ। ਜਿਹੜਾ ਆਪਣਾ ਐਕਸਟਰਾ ਕੱਪੜਾ ਹੈ ਉੱਪਰ ਵਾਲਾ, ਇਹਦੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਕਟਾਈ ਕਿੱਦਾਂ ਹੋਣੀ ਆ। ਦੇਖੋ, ਇਹ ਜਿਹੜਾ ਉੱਪਰ ਵਾਲਾ ਕੱਪੜਾ ਆ, ਇਹਨੂੰ ਆਪਾਂ ਇਸ ਤਰੀਕੇ ਨਾਲ ਕੈਂਚੀ ਦੀ ਹੈਲਪ ਦੇ ਨਾਲ ਥੋੜਾ ਜਿਹਾ ਇੱਥੇ ਤਰੇਸ਼ ਦੇ ਕੇ ਤੇ ਇਹਦੀ ਆਪਾਂ ਕਟਾਈ ਕਰ ਦੇਣੀ ਹੁੰਦੀ ਆ। ਤੇ ਹੁਣ ਆਪਾਂ ਇੱਥੇ ਆਪਣੀ ਜਿਹੜੀ ਆ ਸਿਲਾਈ ਲਗਾ ਲਾਂਗੇ, ਜਿਸ ਤਰ੍ਹਾਂ ਆਪਾਂ ਨਾਰਮਲ ਫਿਟਿੰਗ ਦੀ ਸਿਲਾਈ ਲਗਾਉਂਦੇ ਆ, ਠੀਕ ਆ। ਤੇ ਫਰੈਂਡਸ, ਇਸ ਤਰੀਕੇ ਨਾਲ ਅਗਰ ਤੁਸੀਂ ਸਿਲਾਈ ਲਗਾਓਗੇ, ਤੁਹਾਡਾ ਬਾਰਡਰ ਕਦੀ ਵੀ ਉੱਚਾ ਨੀਵਾਂ ਨਹੀਂ ਹੋਊਗਾ, ਕਿਉਂਕਿ ਜਦੋਂ ਆਪਾਂ ਪਲੋਈ ਪਾਉਂਦੇ ਆ ਤੇ ਆਪਣਾ ਇੱਕ ਇੰਚ ਜਾਂ ਪੌਣਾ ਇੰਚ ਕੱਪੜਾ ਜਾਂਦਾ ਆ ਉਹਦੇ ਵਿੱਚ, ਤੇ ਆਪਣੀ ਉੱਪਰ ਵਾਲੀ ਸਾਈਡ ਤੋਂ ਜਿਹੜਾ ਕੱਪੜਾ ਵਾ ਉਹ ਘੱਟ ਜਾਂਦਾ ਆ, ਹਨਾ। ਇਹੋ ਹੀ ਕਾਰਨ ਹੁੰਦਾ ਆ ਆਪਣੇ kameez ਦੇ ਬਾਰਡਰ ਜਿਹੜੇ ਉੱਚੇ ਨੀਵੇਂ ਹੋਣ ਦਾ। ਇਸ ਕਰਕੇ ਫਰੈਂਡਸ, ਆਪਾਂ ਹਮੇਸ਼ਾ ਨੀਚੋਂ ਬਾਰਡਰ ਵਾਲੀ ਸਾਈਡ ਤੋਂ ਬਰਾਬਰ ਬਰਾਬਰ ਕਰਕੇ ਉੱਪਰ ਨੂੰ ਜਾਣਾ ਹੁੰਦਾ ਆ, ਫਿਰ ਸਿਲਾਈ ਲਗਾਉਣੀ ਹੁੰਦੀ ਆ, ਨਾ ਕਿ ਆਪਾਂ ਪਹਿਲਾਂ ਹੀ ਆਪਣੇ ਮੋਢੇ ਜੋੜ ਕੇ ਤੇ ਆਪਾਂ ਫਿਟਿੰਗ ਦੀ ਸਿਲਾਈ ਲਗਾ ਦੇਣੀ ਹੁੰਦੀ ਆ। ਇਹ ਆਪਾਂ ਗਲਤੀ ਕਰਦੇ ਆ, ਠੀਕ ਆ। ਤੇ ਦੇਖੋ, ਇੱਥੇ ਹੁਣ ਜਿਹੜਾ ਆਪਣਾ ਐਕਸਟਰਾ ਕੱਪੜਾ ਹੁੰਦਾ ਆ, ਆਪਾਂ ਬਸ ਇਦਾਂ ਕਰਕੇ ਟੇਢੀ ਸ਼ੇਪ ਦੇ ਕੇ ਇਹਦੀ ਆਪਾਂ ਕਟਾਈ ਕਰ ਦੇਣੀ ਆ, ਠੀਕ ਆ। ਇਹ ਮਸਲਾ ਹੱਲ ਹੋ ਗਿਆ। ਹੁਣ ਤੁਹਾਨੂੰ ਬਾਰਡਰ ਵਿਖਾਉਣੀ ਆ, ਜਿਹੜੇ ਆਪਣੇ kameez ਦੇ ਬਾਰਡਰ ਆ ਬਿਲਕੁਲ ਬਰਾਬਰ ਬਰਾਬਰ ਆਏ ਨੇ, ਠੀਕ ਆ। ਤੇ ਪੂਰੇ suit ਦੀ ਜਿਹੜੀ ਕਟਿੰਗ ਹੈ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤੀ ਹੋਈ ਆ। ਫਰੰਟ ਨੈਕ ਦੀ ਵੀ ਕਟਾਈ ਜਿਹੜੀ ਸਿਲਾਈ ਮੈਂ ਤੁਹਾਡੇ ਨਾਲ ਸ਼ੇਅਰ ਕੱਲ੍ਹ ਵਾਲੀ ਵੀਡੀਓ 'ਚ ਕੀਤੀ ਸੀ, ਠੀਕ ਆ। ਤੇ ਚਲੋ ਹੁਣ ਆਪਾਂ ਦੇਖ ਲੈਂਦੇ ਹਾਂ ਆਪਣੇ ਬਾਰਡਰ। ਤੇ ਤੁਸੀਂ ਦੇਖ ਸਕਦੇ ਹੋ ਬਾਰਡਰ ਆਪਣੇ ਬਿਲਕੁਲ ਬਰਾਬਰ ਬਰਾਬਰ ਆਏ ਨੇ। ਤੇ ਹੁਣ ਜਦੋਂ ਆਪਾਂ ਇਹਨੂੰ ਕੱਚਾ ਕਰਾਂਗੇ, ਤਰਪਾਈ ਕਰਾਂਗੇ, ਆਪਣੇ ਬਾਰਡਰ ਜਿਹੜੇ ਅਗਲੇ ਪਿਛਲੇ ਬਾਰਡਰ ਦੋਨੋਂ ਸੇਮ ਸੇਮ ਬਰਾਬਰ ਬਰਾਬਰ ਆਉਣਗੇ। ਸੋ ਫਰੈਂਡਸ, ਜਿਹੜੀ ਇਹ suit ਦੀ ਕਟਾਈ ਦੀ ਵੀਡੀਓ ਤੁਸੀਂ ਉਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀ ਵੀਡੀਓ ਬਹੁਤ ਪਸੰਦ ਆਏਗੀ। ਸੋ ਵੀਡੀਓ ਵਧੀਆ ਲੱਗੇ ਤੇ ਸੋ ਵੀਡੀਓ ਵਧੀਆ ਲੱਗੇ, ਯੂਸਫੁਲ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।